ਬੜੇ ਦੁੱਖ ਝੱਲੇ ਇਸ ਇਲਾਕੇ ਨੇ। ਮੈਂ ਉਦੋਂ ਛੋਟਾ ਹੁੰਦਾ ਸੀ, ਨਵੇਂ ਨਵੇਂ ਹਜੇ ਅਖਬਾਰ ਪੜ੍ਹਨ ਲੱਗੇ ਸੀ, ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਇਹੋ ਜਿਹੇ ਵੀ ਘਰ ਨੇ ਜਿੱਥੇ ਇੱਕ ਦਿਨ 'ਚ ਦੋ ਦੋ ਲਾਸ਼ਾਂ ਉੱਠੀਆਂ ਨੇ। ਮੁੰਡਾ ਪੁਲਿਸ 'ਚ, ਦੂਜਾ ਭਾਈ ਲਹਿਰ 'ਚ। ਉਹਨਾਂ ਨੇ ਉਹ ਮਾਰਤਾ, ਉਹਨਾਂ ਨੇ ਉਹ ਮਾਰਤਾ, ਦੋ ਲਾਸ਼ਾਂ ਉੱਠੀਆਂ। ਮਾਂ ਦੇ ਤਾਂ ਦੋ ਪੁੱਤ ਉੱਠੇ। ਮਾਵਾਂ ਥੋੜ੍ਹੀ ਨਾ ਮਾਂ ਇੰਜੀਨੀਅਰ ਜੰਮਦੀ ਹੈ, ਨਾ ਮਾਂ ਲੀਡਰ ਜੰਮਦੀ ਹੈ, ਨਾ ਮਾਂ ਪੁਲਿਸ ਅਫਸਰ ਜੰਮਦੀ ਹੈ, ਨਾ ਮਾਂ ਕੋਈ ਮਿਲੀਟੈਂਟ ਜਾਂ ਅੱਤਵਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ ਮਾਂ ਨਹੀਂ ਜੰਮਦੀ, ਮਾਂ ਪੁੱਤ ਜੰਮਦੀ ਹੈ। ਇਹ ਬਣਾਉਂਦੇ ਆ, ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ, ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ, ਇਹ ਬਣਾਉਂਦੇ ਰਹੇ ਆ। ਇਹ ਆਪਦੇ ਵਾਸਤੇ ਵਰਤ ਕੇ ਮੁੜ ਕੇ ਛੱਡ ਦਿੰਦੇ ਸੀ।